ਰਾਜਾ ਵੜਿੰਗ ਵੀ ਪੂਰੇ ਪੱਬਾਂ ਭਾਰ ਹੋਏ ਫਿਰਦੇ ਆ। ਤੁਸੀਂ ਕਿਹੜੇ?
ਚੁਕਾ ਦਿਆਂਗੇ ਪਾਪਾ, ਅਸੀਂ ਤਾਂ ਪੁੱਤ ਚੀਕਾਂ ਹੀ ਪਾਉਣੀਆਂ ਤੁਹਾਡੀਆਂ, ਜਿਹੜੇ ਤੁਸੀਂ ਵਜ਼ੀਰ ਖਾਨ ਦੇ ਪੁੱਤਰ ਹੋ ਨਾ, ਅਸੀਂ ਤੁਹਾਡੇ ਸਾਡਾ ਤਾਂ ਲੋਹਾ ਖੜਕਦਾ ਹੀ ਆਇਆ ਹੈ।
ਹੂੰ
ਕਾਂਗਰਸ ਦੇ ਪ੍ਰਧਾਨ ਦੀ ਮੂਰਖਤਾ ਦੇਖੋ, ਉਹਦੇ ਸਾਹਮਣੇ ਬੰਦਾ ਖੜ ਕੇ ਗੱਲ ਕਹਿ ਰਿਹਾ ਕਿ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ।
ਹੂੰ
ਮਤਲਬ ਰਾਮ ਜੀ ਦੀ ਮਤਲਬ ਕਹਿ ਦਈਏ ਵੀ ਅਹਿਮੀਅਤ ਨੂੰ ਛੋਟਾ ਕਰ ਰਿਹਾ, ਵੀ ਇੱਕ ਬੰਦੇ ਤੋਂ ਵੀ ਛੋਟਾ ਕਰ ਰਿਹਾ ਰਾਮ। ਉਹਦੇ ਸਾਹਮਣੇ ਕਹਿ ਰਿਹਾ ਭਗਵਾਂ ਲਹਿਰਾਏਂਗੇ।
पंजाब में फिर से हम।
ਹੂੰ
ਨਹੀਂ ਵੀ ਭਾਈ ਤੂੰ ਉਦੋਂ ਉਹਦੀ ਬਾਂਹ ਫੜਦਾ ਵੀ ਇਹ ਸੂਰਮਿਆਂ ਦੀ ਧਰਤੀ ਹੈ, ਇੱਥੇ ਕੇਸਰੀ ਝੁੱਲੂ, ਇੱਥੇ ਭਗਵਾਂ ਨਹੀਂ ਝੁੱਲਣਾ।
ਹੂੰ
ਇਹਨਾਂ ਨੇ ਤਾਂ ਖਿਡੌਣਾ ਬਣਾ ਲਿਆ ਰਾਮ ਨੂੰ ਵੀ ਹਾਂ ਉੱਥੋਂ ਲੈ ਕੇ ਆਏ ਦੁਕਾਨ ਤੋਂ ਚੱਕ ਕੇ ਰਾਮ। ਡਰ ਕਿਸ ਦਾ ਨਹੀਂ, ਪਰਮਾਤਮਾ ਦਾ ਇਕੱਲਾ ਭੈ ਹੈ।
ਹੂੰ
ਕਾਰਪੋਰੇਟਾਂ ਦੇ ਚੇਲੇ ਨੂੰ, ਕਾਰਪੋਰੇਟਾਂ ਦੀ ਗੋਦੀ 'ਚ ਬਹਿ ਕੇ ਕਿਸਾਨਾਂ ਦੀਆਂ ਧੌਣਾਂ ਵੱਢਣ ਵਾਲੇ ਨੂੰ, ਸੰਘੀਆਂ ਨੱਪਣ ਵਾਲੇ ਨੂੰ, ਮਜ਼ਦੂਰਾਂ ਦਾ ਕਤਲ ਕਰਨ ਵਾਲੇ ਮੋਦੀ ਨੂੰ ਤੁਸੀਂ ਰਾਮ ਤੋਂ ਵੱਡਾ ਬਣਾਈ ਜਾਂਦੇ ਹੋ।
ਹੂੰ
ਤੁਸੀਂ ਕੀ ਕਹਿ ਰਹੇ ਹੋ ਕਿ ਹਾਂ ਜੀ ਰਾਮ ਨੂੰ ਇਹ ਲੈ ਕੇ ਆਇਆ ਇੱਕ ਚੋਰ ਤੇ ਕਰਪਟ, ਇੱਕ ਠੱਗ, ਕਾਰਪੋਰੇਟਾਂ ਦਾ ਦਲਾਲ।
ਹੂੰ
ਦੱਸੋ, ਹੈਰਾਨੀ ਵਾਲੀ ਗੱਲ।
ਤੁਹਾਨੂੰ ਦੇਖ ਕੇ ਲੱਗ ਰਿਹਾ ਕਿ ਹਿੰਦੂ ਖਤਰੇ ਦੇ ਵਿੱਚ ਹੈਗਾ?
ਰਾਜਨੀਤਿਕ ਲੋਕਾਂ ਦੀਆਂ ਕੁਰਸੀਆਂ ਖਤਰੇ 'ਚ ਆ, ਉਸ ਕੁਰਸੀ ਨੂੰ ਬਚਾਉਣ ਦੀ ਖਾਤਰ ਸਿਆਸੀ ਲੋਕ ਇਹ ਡਰਾਮਾ ਖੇਡਦੇ ਹੁੰਦੇ ਆ।
ਹੂੰ ਹੂੰ
ਇਹਨਾਂ ਦਾ ਵਜ਼ੀਰ ਖਾਨ ਵਾਲਾ ਵਿਚਾਰ ਆ, ਮਤਲਬ ਇਹ ਦੇਖਦੇ ਨਹੀਂਗੇ ਕਿ ਆਪਦੇ ਤੋਂ ਛੋਟਾ ਹੈ ਜਾਂ ਉਮਰ ਦੇ ਵਿੱਚ ਕਹਿ ਲਈਏ ਜਾਂ ਰਾਜਸੀ ਸੱਤਾ ਤਾਕਤ ਜੇ ਇਹਨਾਂ ਕੋਲੇ ਆ ਜੇ ਤਾਂ ਆਪਦੇ ਤੋਂ ਥੱਲੇ ਵਾਲੇ ਨੂੰ ਵੱਢਣਾ ਸ਼ੁਰੂ ਕਰ ਦਿੰਦੇ ਆ।
ਹੂੰ ਸੋ ਫਾਈਨਲੀ ਅਸੀਂ ਲੁਧਿਆਣਾ ਪਹੁੰਚ ਚੁੱਕੇ ਹਾਂ। Kamaljit Singh Brar ਜੋ ਕਿ ਆਜ਼ਾਦ ਉਮੀਦਵਾਰ ਨੇ, ਉਹ ਪੰਥ ਤੇ ਪੰਜਾਬ ਦੀ ਗੱਲ ਕਰ ਰਹੇ ਨੇ, ਪਹਿਲਾਂ ਵੀ ਕਰ ਰਹੇ ਸੀਗੇ ਤੇ ਹੁਣ ਚੋਣ ਲੜ ਰਹੇ ਨੇ। ਇੱਕ ਫਸਵਾਂ ਮੁਕਾਬਲਾ ਜ਼ਰੂਰ ਹੋਏਗਾ, ਭਾਵੇਂ ਉਹ ਰਵਨੀਤ ਬਿੱਟੂ ਨੇ, ਉਹ ਬੀਜੇਪੀ 'ਚ ਚਲੇ ਗਏ, ਉਹ ਵੀ ਸਾਬਕਾ ਕਾਂਗਰਸੀ ਨੇ। ਮੌਜੂਦਾ ਰਾਜਾ ਵੜਿੰਗ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਸੀਗਾ, ਤੇ ਹੁਣ ਇਹ ਵੀ ਕਾਂਗਰਸੀ ਸਾਬਕਾ ਨੇ। ਹੁਣ ਇਹ ਕਿਵੇਂ ਗਏ ਸੀਗੇ ਬਾਹਰ, ਉਹ ਸਾਰਿਆਂ ਨੂੰ ਪਤਾ ਹੀ ਹੈਗਾ। ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ, ਕੀ ਮਾਹੌਲ ਹੈ?
ਫੁੱਲ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ, ਪੂਰਾ ਵਧੀਆ ਮਾਹੌਲ ਹੈ। ਪੰਥ ਦੇ ਝੰਡੇ ਝੂਲ ਰਹੇ ਆ, ਕੇਸਰੀ ਨਿਸ਼ਾਨ ਝੁੱਲਦੇ ਆ ਤੇ ਪੰਥ ਦੀ ਸਦਾ ਚੜ੍ਹਦੀ ਕਲਾ ਹੈ।
ਹੂੰ ਝੂਲਦੇ ਨਿਸ਼ਾਨ ਹਨ ਪੰਥ ਮਹਾਰਾਜ, ਕਿਆ ਬਾਤ।
ਖਾਲਸਾ, ਹਾਂ ਪੰਥ ਮਹਾਰਾਜ, ਖਾਲਸੇ ਦੇ ਬੋਲ ਬਾਲੇ ਆ, ਸਦਾ ਹੀ ਰਹਿੰਦੇ ਆ।
ਅੱਛਾ, ਕੀ ਤਿਆਰੀ ਕੀ ਲੱਗ ਰਹੀ ਹੈ? ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ, ਰਵਨੀਤ ਬਿੱਟੂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿਉਂਕਿ ਉਹ ਤਾਂ ਹੁਣ ਕਾਂਗਰਸ ਛੱਡ ਕੇ ਉੱਧਰ ਗਏ ਆ ਬੀਜੇਪੀ 'ਚ, ਤੇ ਰਾਜਾ ਵੜਿੰਗ ਵੀ ਪੂਰੇ ਪੱਬਾਂ ਭਾਰ ਹੋਏ ਫਿਰਦੇ ਆ। ਤੁਸੀਂ ਕਿਹੜੇ?
ਚੁਕਾ ਦਿਆਂਗੇ ਪਾਪਾ, ਕੋਈ ਗੱਲ ਹੀ ਨਹੀਂ। ਇਹਨਾਂ ਕੋਲ ਤੰਤਰ ਮੰਤਰ ਆ ਭਾਈ, ਸਰਕਾਰੀ ਤੰਤਰ ਆ, ਸਾਧਨ ਆ, ਪੈਸੇ ਆ।
ਹੂੰ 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 ਅੱਛਾ,
ਸਾਡੇ ਕੋਲ ਲੋਕ ਆ, ਸਾਡੇ ਕੋਲ ਜਜ਼ਬਾ ਹੈ, ਸਾਡੇ ਕੋਲ ਉਹ ਜਵਾਨੀ ਹੈ ਜਿਹੜੀ ਜਜ਼ਬੇ ਨਾਲ ਲਬਰੇਜ ਆ, ਪੰਥਕ ਜਜ਼ਬੇ ਨਾਲ ਲਬਰੇਜ ਆ।
ਹੂੰ ਹੂੰ
ਤੇ ਜਸਵੀਰ, ਇੱਕ ਚੋਣ ਲੜਨ ਦਾ ਇੱਕ ਚੀਜ਼ ਬੜੀ ਵਧੀਆ ਸਾਹਮਣੇ ਆ ਗਈ ਹੈ। ਮੈਂ ਮਤਲਬ ਸ਼ਾਇਦ ਚੋਣ ਨਾ ਲੜਦਾ ਤਾਂ ਮੈਨੂੰ ਹੋਰ ਇਹ ਚੀਜ਼ ਤੋਂ ਪਤਾ ਨਾ ਲੱਗਦਾ ਕਿ ਜਿਹੜੀ ਚੇਟਕ ਆ ਨਾ ਪੰਜਾਬ ਦੀ ਜਵਾਨੀ 'ਚ, ਜਿਹੜੀ ਉਹ ਜਵਾਨੀ ਆ ਉੱਭਰਦੀ ਜਵਾਨੀ ਜਿਹਨੂੰ ਕਹਿ ਸਕਦੇ ਹਾਂ, ਜਾਂ ਜਿਹੜੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਵਾਰਸ ਆ ਮੁੱਛ ਫੁੱਟ ਜਵਾਨੀ, ਉਹਦੇ ਅੰਦਰ ਬੜੀ ਚੰਗਿਆੜੀ ਹੈ ਇੱਕ, ਮਤਲਬ ਉਹਨੂੰ ਭਾਂਬੜ ਬਣਾਉਣ ਵਾਲਾ ਚਾਹੀਦਾ ਕੋਈ, ਸਹੀ ਰਾਹ ਦਸੇਰਾ।
ਹੂੰ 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 ਬਿਲਕੁਲ, ਹੂੰ ਹੂੰ
ਤੇ ਜੇ ਚੋਣ ਲੜਨ ਤੋਂ ਬਾਅਦ ਪਤਾ ਲੱਗਦਾ ਹੁਣ ਕਿ ਉਹਨਾਂ ਨੌਜਵਾਨਾਂ ਦਾ ਜਿਹੜਾ ਜਜ਼ਬਾ ਹੈ, ਹੁਣ ਜਿਵੇਂ ਅੱਜ ਦੇਖੀਏ ਜੀ ਪੰਦਰਾਂ, ਸਤਾਰਾਂ, ਅਠਾਰਾਂ, ਵੀਹ, ਬਾਈ, ਪੱਚੀ, ਛੱਬੀ ਉਹ ਸਾਲ ਵਾਲੇ ਫੋਨ ਤੇ ਫੋਨ, ਫੋਨ ਤੇ ਫੋਨ, ਕਿਤੋਂ ਨਾ ਹੁਣ ਸੋਸ਼ਲ ਮੀਡੀਆ ਫੋਨ ਲੱਭ ਲੱਭ ਕੇ, ਸੋਸ਼ਲ ਮੀਡੀਆ ਤੋਂ ਮਿਲ ਗਿਆ ਫੋਨ ਸਾਰਿਆਂ ਨੂੰ, ਫੋਨ ਲੱਭ ਲੱਭ ਫੋਨ ਕਰਦੇ, ਗੱਡੀ ਦੇਖ ਕੇ ਗੱਡੀ ਰੋਕ ਲੈਂਦੇ ਆ, ਘੇਰ ਲੈਂਦੇ ਆ।
ਹੂੰ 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 ਤੁਹਾਡੀ ਗੱਡੀ ਤਾਂ ਲੱਭਣੀ ਵੀ ਸੌਖੀ ਹੈ, ਕਿਉਂਕਿ ਜਦੋਂ ਪੀ ਬੀ ਐਮ ਦੇਖਦੇ ਆ ਉਹ ਪੰਜਾਬੀ ਦੇ ਵਿੱਚ, ਉਦੋਂ ਹੀ ਮਿੰਟਾਂ ਦੇ ਵਿੱਚ ਹੀ ਆ ਬਰਾੜ ਬਈ ਜਾ ਰਿਹਾ।
ਪੰਜਾਬੀ ਗੁਰਮੁਖੀ ਭਰਾ ਸਮਝਦੇ, ਸਾਰੇ ਪਿਆਰ ਕਰਦੇ ਆ।
ਹੂੰ
ਔਰ ਇਹ ਗੱਲ ਸਾਹਮਣੇ ਆ ਗਈ, ਇਸ ਚੀਜ਼ ਤੋਂ ਮੈਨੂੰ ਬੜਾ ਇਸ ਗੱਲ ਦੀ ਖੁਸ਼ੀ ਹੋਈ ਆ ਵੀ ਇੱਕ ਕਹਿੰਦੇ ਹੁੰਦੇ ਸੀ ਨਾ, ਸਾਰੇ ਬੜੇ ਚਿੰਤਾ ਕਰਦੇ ਸੀ ਲੋਕ ਕਿ ਇੱਥੇ ਤਾਂ ਜੀ ਬਾਹਰਲੇ ਲੋਕ ਆ ਕੇ ਰਾਜ ਕਰਨਗੇ, ਪਰ ਨਹੀਂ, ਇਹ ਖਾਲਸੇ ਦੇ ਬੋਲ ਵਾਲੇ ਰਹਿਣੇ ਆ, ਇੱਥੇ ਕੇਸਰੀ ਹੀ ਝੂਲਣੇ ਆ, ਤੇ ਇੱਥੇ ਇੱਥੋਂ ਦੇ ਪੁੱਤ ਹੀ ਰਾਜ ਕਰਨਗੇ, ਇੱਥੋਂ ਦੇ ਪੁੱਤ ਧੀਆਂ ਨੇ ਹੀ ਰਾਜ ਕਰਨਾ।
ਹੂੰ ਹੂੰ ਅੱਛਾ, ਹੂੰ ਹੂੰ
ਸੋ ਇਹ ਗੱਲ ਦੀ ਚਿੰਤਾ ਮੁੱਕੀ ਆ।
ਬਈ ਕੰਪੀਟੀਸ਼ਨ ਚ ਮੰਨਦੇ ਹੋ ਆਪਣੇ ਆਪ ਨੂੰ? ਕਿਉਂਕਿ ਸਾਹਮਣੇ ਵੱਡੀਆਂ ਪਾਰਟੀਆਂ ਨੇ ਤੇ ਤੁਸੀਂ ਪੰਥ ਪੰਜਾਬ ਦੀ ਗੱਲ ਕਰਨੀ ਹੈ, ਫਸਲਾਂ ਨਸਲਾਂ ਦੀ ਗੱਲ ਕਰਨੀ ਹੈ, ਕੰਪੀਟੀਸ਼ਨ ਕਿੰਨਾ ਕੁ ਮੰਨਦੇ ਹੋ?
ਪਾਰਟੀਆਂ ਵੱਡੀਆਂ ਹੋਣਗੀਆਂ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ।
ਹੂੰ ਹੂੰ ਆਹਾ ਹੂੰ
ਸਤਿਗੁਰ ਵੱਡਾ ਹੈ, ਸਤਿਗੁਰ ਵੱਡਾ ਕਰ ਸਲਾਹੀਏ ਜਿਸ ਵਿੱਚ ਵੱਡੀਆਂ ਵਡਿਆਈਆਂ।
ਹੂੰ
ਸੋ ਗੁਰੂ ਵੱਡਾ ਹੈ, ਸਮਰੱਥ ਹੈ, ਉਹ ਸਮਰੱਥ ਗੁਰੂ ਸਿਰ ਹੱਥ ਧਰੇ।
ਹੂੰ
ਤੇ ਇਹ ਸਿਆਸੀ ਜਮਾਤਾਂ ਹੈ, ਇਹ ਬੰਦਿਆਂ ਦੀਆਂ ਬਣਾਈਆਂ ਹੋਈਆਂ ਨੇ ਪਾਰਟੀ।
ਹੂੰ ਹੂੰ
ਪੰਥ ਆ, ਕੌਮ ਆ ਜਿਹੜੀ, ਉਹ ਸਾਜੀ ਹੋਈ ਆ ਦਸ਼ਮੇਸ਼ ਪਿਤਾ ਦੀ, ਪ੍ਰਮਾਤਮਾ ਦੀ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ।
ਪਰਮਾਤਮਾ।
ਤੇ ਕੋਈ ਕੰਪੀਟੀਸ਼ਨ ਇਹਨਾਂ ਨੂੰ ਪੁੱਛਣ ਵਾਲੀ ਗੱਲ ਆ ਵੀ ਤੁਸੀਂ ਆਪਸ 'ਚ ਤੁਹਾਡਾ ਕਿਹਦੇ ਨਾਲ ਕੰਪੀਟੀਸ਼ਨ ਆ।
ਹੂੰ ਹੂੰ
ਆਪਾਂ ਕੰਪੀਟੀਸ਼ਨ ਤੋਂ ਗਾਂਹ ਲੰਘ ਚੁੱਕੇ ਆ।
ਹੂੰ
ਜਿਹੜਾ ਪਿਆਰ, ਜਿਹੜਾ ਸਤਿਕਾਰ ਪਾਤਸ਼ਾਹ ਨੇ ਆਪਦੀ ਗੋਦੀ 'ਚ ਬਿਠਾ ਕੇ ਦਿੱਤਾ ਨਾ, ਨਿਰੰਤਰ ਦੇ ਰਹੇ ਆ ਨਾ, ਉਹਦੇ ਨਾਲ ਆਪਾਂ ਸੰਤੁਸ਼ਟ ਆ।
ਹੂੰ ਹੂੰ ਹੂੰ
ਸਰ ਦੇਖੋ, ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਕੋਈ ਬੋਰਡ ਨਹੀਂ ਸਾਡਾ, ਕੋਈ ਪੋਸਟਰ ਨਹੀਂ ਸਾਡੇ ਕੋਲ, ਇੰਨਾ ਹਿਸਾਬ ਕਿਤਾਬ ਹੈ ਹੀ ਨਹੀਂ। ਤੇ ਬੇਰੁਜ਼ਗਾਰ ਪੈਸਾ ਆਪਾਂ ਕਿਹੜਾ ਨਸ਼ਾ ਵੰਡਣਾ, ਨਾ ਆਪਾਂ ਵੋਟਾਂ ਖਰੀਦਣੀਆਂ ਨੇ, ਆਪਾਂ ਦਿਲ ਜਿੱਤਣੇ ਆ।
ਨਹੀਂ, ਪੈਸਾ ਤਾਂ ਚਾਹੀਦਾ ਹੀ ਆ ਫਿਰ ਵੀ ਬਰਾੜ ਸਾਹਿਬ। ਹੂੰ ਹੂੰ
ਤੇ ਦਿਲ ਜਿੱਤਣ ਲਈ ਪੈਸੇ ਦੀ ਲੋੜ ਨਹੀਂ ਹੁੰਦੀ, ਦਿਲ ਜਿੱਤਣ ਲਈ ਜਜ਼ਬਾ ਹੋਣਾ ਚਾਹੀਦਾ, ਦਿਲ ਜਿੱਤਣ ਲਈ ਤੁਹਾਡੀ ਨੀਅਤ ਹੋਣੀ ਚਾਹੀਦੀ, ਤੁਹਾਡੀ ਇੱਕ ਸੋਚ, ਇੱਕ ਵਿਚਾਰ ਹੋਣਾ ਚਾਹੀਦਾ।
ਅੱਛਾ, ਹੂੰ ਹੂੰ
ਸਾਡੇ ਕੋਲ ਉਹ ਵਿਚਾਰ ਆ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ, ਜਿਹੜਾ ਉੱਚਾ ਹੈ, ਸੁੱਚਾ ਹੈ, ਨਾ ਉਹ ਝੁਕ ਸਕਦਾ ਹੈ, ਨਾ ਉਹ ਖਤਮ ਕੀਤਾ ਜਾ ਸਕਦਾ, ਨਾ ਉਹ ਨੀਵਾਂ ਹੋਣ ਵਾਲਾ ਹੈ।
ਹੂੰ ਹੂੰ ਹੂੰ
ਉਹ ਵਿਚਾਰ ਲੈ ਕੇ ਤੁਰੇ ਹੋਏ ਆ। ਸਾਡੀ ਵਿਚਾਰਕ ਲੜਾਈ ਹੈ, ਸਾਡਾ ਵਿਚਾਰ ਆਪਦਾ ਹੈ, ਇਹਨਾਂ ਦਾ ਵਜ਼ੀਰ ਖਾਨ ਵਾਲਾ ਵਿਚਾਰ ਆ।
ਹੂੰ ਹੂੰ
ਮਤਲਬ ਇਹ ਦੇਖਦੇ ਨਹੀਂ ਗੇ ਕਿ ਆਪਦੇ ਤੋਂ ਛੋਟਾ ਹੈ ਜਾਂ ਉਮਰ ਦੇ ਵਿੱਚ ਕਹਿ ਲਈਏ ਜਾਂ ਰਾਜਸੀ ਸੱਤਾ ਤਾਕਤ ਜੇ ਇਹਨਾਂ ਕੋਲੇ ਆ ਜੇ ਤਾਂ ਇਹ ਆਪਦੇ ਤੋਂ ਥੱਲੇ ਵਾਲਿਆਂ ਨੂੰ ਵੱਢਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੰਦੇ ਆ।
ਹੂੰ
ਜਿਵੇਂ ਇੱਥੇ ਆ ਹੁਣ ਕੁਛ ਦਿਨ ਪਹਿਲਾਂ ਹੀ ਸਿਮਰਜੀਤ ਬੈਂਸ ਨੂੰ ਰਲਾ ਲਿਆ ਦੋ ਭਰਾਵਾਂ ਨੂੰ ਤੇ ਕਾਂਗਰਸੀਆਂ ਦਾ ਕਤਲ ਕਰਤਾ, ਉਹ ਸਿਆਸੀ ਕਤਲ ਕਰਤਾ, ਇੱਕੋ ਝਟਕੇ ਸਿਆਸੀ ਕਤਲ ਕਰਤਾ ਸਾਰੇ ਕਾਂਗਰਸੀਆਂ ਦਾ।
ਹੂੰ ਹੂੰ
ਉਹ ਜਿਹੜੇ ਉਸ ਇਲਾਕੇ ਦੇ ਵਿੱਚ ਕਾਂਗਰਸ ਨੂੰ ਬਚਾਉਣ ਲਈ ਲਗਾਤਾਰ ਜਦੋਜਹਿਦ ਕਰਦੇ ਰਹੇ, ਇਹਨਾਂ ਦੇ ਖਿਲਾਫ ਹੀ ਲੜਦੇ ਰਹੇ, ਇਹਨਾਂ ਵੱਲੋਂ ਹੀ ਪਰਚੇ ਆ।
ਹੂੰ ਹੂੰ
ਇਸੇ ਰਾਜੇ ਵੜਿੰਗ ਨੇ ਉਹਨਾਂ ਸਾਰਿਆਂ ਦਾ ਸਿਆਸੀ ਕਤਲ ਕਰਤਾ। ਹੁਣ ਇਹਨਾਂ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਉਹਨਾਂ ਲੋਕਾਂ ਨੂੰ ਵੀ। ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਕਾਂਗਰਸੀਆਂ ਨੂੰ ਕਿ ਨਿਕਲੋ ਬਾਹਰ ਮਕਾਨਾਂ ਤੇ ਹੁਣ।
ਹੂੰ ਤੁਹਾਡੇ ਨਾਲ ਹੈਗੇ ਤਾਲਮੇਲ ਚ ਕੋਈ ਕਾਂਗਰਸੀ?
ਹਾਂ ਬਿਲਕੁਲ ਬਿਲਕੁਲ, ਸਾਰੇ ਸਾਰੇ।
ਪਏਗਾ ਪਟਾਕਾ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਪਟਾਕੇ ਐ ਨਹੀਂ ਪਾਉਣੇਗੇ, ਪਟਾਕੇ ਤਾਂ ਹੁਣ ਇੱਕ ਜੂਨ ਨੂੰ ਪੈਣਗੇ ਤੇ ਚਾਰ ਨੂੰ ਪੈਣਗੇ।
ਹੂੰ
ਆਪਾਂ ਦੇਖੋ, ਜੇ ਮੈਂ ਇਹ ਗੱਲ ਕਹਿੰਦਾ ਨਾ, ਸਿਆਸਤਦਾਨ ਆ ਤੁਸੀਂ, ਜੇ ਤੁਸੀਂ ਆਪਦੇ ਫਾਇਦੇ ਲਈ ਕਿਸੇ ਦਾ ਨੁਕਸਾਨ ਕਰੋ, ਉਹ ਕਾਹਦੀ ਦੋਸਤੀ ਤੇ ਕਾਹਦੀ ਮਿੱਤਰਤਾ ਹੋਈ?
ਹੂੰ ਬਿਲਕੁਲ।
ਤੁਹਾਡਾ ਉਹ ਤੁਹਾਡੀ ਉਹ ਮਦਦ ਕਰ ਰਹੇ ਆ, ਤੁਹਾਡਾ ਸਾਥ ਦੇ ਰਹੇ ਆ, ਕਿਸੇ ਤਰੀਕੇ ਦੇ ਰਹੇ ਆ।
ਹੂੰ ਹੂੰ
ਆਪਾਂ ਨੂੰ ਸਾਥ ਚਾਹੀਦਾ ਨਾ ਸਿਆਸਤ ਦੇ ਵਿੱਚ।
ਹੂੰ
ਆਪਾਂ ਨੂੰ ਹੁਣ ਅੱਜ ਤਾਂ ਵੋਟਾਂ ਦੀ ਗੱਲ ਹੈ ਨਾ, ਜਿਹੜੇ ਤਰੀਕੇ ਨਾਲ ਵੋਟਾਂ ਪਾ ਰਹੇ ਆ, ਆਪਾਂ ਨੂੰ ਤਾਕਤ ਦੇ ਰਹੇ ਆ, ਤੇ ਆਪਾਂ ਨੂੰ ਲੈ ਲੈਣੀ ਚਾਹੀਦੀ ਹੈ।
ਹੂੰ ਹੂੰ
ਜੇ ਮੈਂ ਆਖਾਂ ਕਿ ਮੇਰੇ ਨਾਲ ਤੁਰੋ, ਮੇਰੇ ਪੱਟੇ ਗਲ 'ਚ ਪਾ ਲਓ ਤੇ ਉਹਨਾਂ ਦਾ ਮੈਂ ਸਿਆਸੀ ਕਤਲ ਕਰਵਾ ਦਿਆਂ, ਮੇਰੀ ਉਹ ਸੋਚ ਨਹੀਂ, ਇਹ ਇਹਨਾਂ ਦੀ ਸੋਚ ਹੋ ਸਕਦੀ ਹੈ।
ਹੂੰ ਬਈ ਭਾਵੇਂ ਤੁਸੀਂ ਕਾਂਗਰਸ ਦੇ ਵਿੱਚ ਸੀਗੇ ਤਾਂ ਵੀ ਤੁਸੀਂ ਮੋਰਚੇ ਤੇ ਜਾ ਜਾ ਬਹਿੰਦੇ ਰਹੇ, ਭਾਵੇਂ ਬਹਿਬਲ ਕਲਾਂ ਲੱਗਦਾ ਰਿਹਾ ਨਾ, ਉਹ ਉੱਥੇ ਜਾ ਕੇ ਤੁਸੀਂ ਬਹਿੰਦੇ ਰਹੇ, ਇਨਸਾਫ ਦੀ ਮੰਗ ਕਰਦੇ ਰਹੇ। ਅ ਲਖੀਮਪੁਰ ਖੀਰੀ ਕਿਸਾਨੀ ਮੋਰਚੇ ਉੱਥੇ ਵੀ ਤੁਸੀਂ ਜਾਂਦੇ ਰਹੇ, ਤੁਹਾਨੂੰ ਖਮਿਆਜ਼ਾ ਭੁਗਤਣਾ ਪਿਆ। ਉਹ ਚੀਜ਼ ਦਾ ਤੁਹਾਨੂੰ ਹੁਣ ਵੀ ਪਛਤਾਵਾ ਹੈਗਾ ਕਿ ਮੈਂ ਕਾਂਗਰਸ ਛੱਡਤੀ ਜਾਂ ਮੈਨੂੰ ਕੱਢਤਾ? ਉਹ ਚੀਜ਼ ਦਾ ਪਛਤਾਵਾ ਹੈਗਾ ਕਿ ਮੈਂ ਚੰਗਾ ਲੀਡਰ ਬਣਿਆ, ਬੜੀਆਂ ਚੀਜ਼ਾਂ ਦੇਖੀਆਂ ਕਾਂਗਰਸ ਦੇ ਵਿੱਚ ਰਹਿ ਕੇ?
ਨਹੀਂ ਨਹੀਂ, ਆਪਾਂ ਕਾਂਗਰਸ ਨੂੰ ਸਮਾਂ ਦਿੱਤਾ, ਲਿਆ ਕੁਛ ਨਹੀਂ ਕਾਂਗਰਸ ਤੋਂ।
ਹੂੰ ਅੱਛਾ।
ਕਾਂਗਰਸ ਨੇ ਡੱਕਾ ਨਹੀਂ ਦਿੱਤਾ ਆਪਾਂ ਨੂੰ। ਆਪਾਂ ਜੋ ਦੋ ਵਾਰ ਇਲੈਕਸ਼ਨ ਲੜਿਆ ਯੂਥ ਕਾਂਗਰਸ ਦਾ, ਮੈਂਬਰਸ਼ਿਪ ਕੀਤੀ, ਪੱਲਿਓਂ ਪੈਸੇ ਖਰਚੇ, ਇੰਨੇ ਸਾਲਾਂ ਦਾ ਖੂਨ ਪਸੀਨਾ ਵਹਾਇਆ ਪਾਰਟੀ ਪਿੱਛੇ।
ਹੂੰ ਹੂੰ
ਆਪਾਂ ਕੋਈ ਲਿਆ ਥੋੜ੍ਹੀ ਆ, ਨਾ ਆਪਾਂ ਕੁਛ ਮੰਗਿਆ, ਤੇ ਦੇ ਵੀ ਕੀ ਸਕਦਾ ਕੋਈ ਕਿਸੇ ਨੂੰ ਇਨਸਾਨ?
ਹੂੰ ਹੂੰ
ਪਾਤਸ਼ਾਹ ਦੇਣ ਵਾਲਾ ਬਖਸ਼ਿਸ਼ ਆ ਤੇ ਪਾਤਸ਼ਾਹ ਦਿੰਦਾ, ਲਗਾਤਾਰ ਦਿੰਦਾ ਆ ਰਿਹਾ ਬਖਸ਼ਿਸ਼। ਆਹ ਪਿਆਰ ਜਿਹੜਾ ਮਿਲ ਰਿਹਾ, ਉਹ ਕਿਸੇ ਸਿਆਸੀ ਅਹੁਦੇ ਰੁਤਬੇ ਤੇ ਬੈਠ ਕੇ ਤਾਂ ਮਿਲਿਆ ਨਹੀਂ ਹੋਣਾ ਕਿਸੇ ਨੂੰ।
ਹੂੰ ਹੂੰ
ਜੋ ਪਿਆਰ, ਜੋ ਜਜ਼ਬਾ, ਜੋ ਲੋਕ ਆਪਾਂ ਵਾਰਨ ਦੀ ਗੱਲ ਕਰਦੇ ਆ।
ਹੂੰ
ਕੱਲ੍ਹ ਇੱਕ ਫੋਨ ਆਇਆ ਨੌਜਵਾਨ ਦਾ, ਬਾਈ ਕੁ ਸਾਲ ਦੀ ਉਮਰ ਆ, ਕਹਿੰਦਾ ਬਾਈ ਧਿਆਨ ਵੀ ਰੱਖੀ ਆਪਦਾ, ਵੀ ਅਕਸਰ ਦੇਖਦੇ ਹਾਂ ਅਸੀਂ ਜਿਹੜੇ ਕੌਮ ਦੀ ਗੱਲ ਕਰਦੇ ਆ ਵੀ ਉਹਨਾਂ ਦਾ ਨੁਕਸਾਨ ਕਰਦੇ ਆ ਇਹ ਕੌਮੀ ਜਿਹੜੇ ਵਿਰੋਧੀ ਨੇ ਸਾਡੇ ਕੌਮ ਦੇ, ਤੇ ਪਰ ਸਾਨੂੰ ਦੱਸਦੀ ਜਿੱਥੇ ਅਸੀਂ ਤੇਰੇ ਮੂਹਰੇ ਹੋ ਕੇ ਲੜਾਂਗੇ, ਮੂਹਰੇ ਹੋ ਕੇ ਮਰਾਂਗੇ।
ਹੂੰ ਹੂੰ ਹੂੰ
ਦੱਸੋ, ਇਹ ਚੀਜ਼ਾਂ ਕਿਤੇ ਆਮ ਹਰੇਕ ਬੰਦੇ ਦੇ ਹਿੱਸੇ ਆ ਜਾਂਦੀਆਂ?
ਹੂੰ ਬਈ ਇੱਕ ਪ੍ਰਚਾਰ ਬੜਾ ਕੀਤਾ ਜਾ ਰਿਹਾ ਕਿ ਹਿੰਦੂ ਖਤਰੇ ਦੇ ਵਿੱਚ ਹੈ। ਬੀਤੇ ਦਿਨਾਂ ਦੇ ਵਿੱਚ ਵੀ ਇੱਕ ਚੈਨਲ ਦੇ ਉੱਤੇ ਇੰਟਰਵਿਊ ਹੋ ਰਿਹਾ ਸੀਗਾ, ਉਹ ਕਹਿ ਰਹੇ ਕਿ ਹਿੰਦੂਆਂ ਦੇ ਮੰਦਰ ਢਾਏ ਜਾ ਰਹੇ ਨੇ, ਉੱਥੇ ਪੰਜਾਬ ਦਾ ਮੁੱਖ ਮੰਤਰੀ ਬੋਲ ਨਹੀਂ ਰਿਹਾ। ਦੋ ਹਿੰਦੂ ਲੀਡਰ ਨੇ ਕਿਸੇ ਚੈਨਲ ਨੂੰ ਇੰਟਰਵਿਊ ਦੇ ਰਹੇ ਸੀਗੇ। ਤੁਹਾਨੂੰ ਕੀ ਲੱਗਦਾ, ਜਿਸ ਥਾਂ ਦੇ ਉੱਤੇ ਆਪਾਂ ਖੜੇ ਹੋਏ ਆ, ਬਹੁ ਗਿਣਤੀ ਹਿੰਦੂ ਭਾਈਚਾਰੇ ਦੀ ਹੈਗੀ ਹੈ, ਵੋਟ ਉਹਨਾਂ ਦੀ ਹੈਗੀ ਹੈ, ਤੇ ਤੁਹਾਨੂੰ ਦੇਖ ਕੇ ਲੱਗ ਰਿਹਾ ਕਿ ਹਿੰਦੂ ਖਤਰੇ ਦੇ ਵਿੱਚ ਹੈਗਾ, ਤੁਸੀਂ ਉਹਨਾਂ ਦੀ ਆਵਾਜ਼ ਬਣ ਸਕਦੇ ਹੋ?
ਨਹੀਂ, ਨਾਲੇ ਕਹਿੰਦੇ ਮੰਦਿਰ ਬਣਾਏ ਜਾ ਰਹੇ ਨੇ, ਵੋਟਾਂ ਪਾਓ, ਨਾਲੇ ਕਹਿੰਦੇ ਢਾਏ ਜਾ ਰਹੇ ਨੇ।
ਹੂੰ ਹੂੰ ਹੂੰ
ਇਹ ਗੱਲ ਸਪਸ਼ਟ ਹੋਣੀ ਚਾਹੀਦੀ ਹੈ ਨਾ ਕਿ ਕਿੱਥੇ ਢਾਏ ਜਾ ਰਹੇ ਨੇ।
ਹੂੰ
ਅਯੁੱਧਿਆ 'ਚ ਬਣਾਏ ਜਾ ਰਹੇ ਨੇ।
ਹੂੰ
ਤੇ ਬਹੁ ਗਿਣਤੀ ਜਿਹੜੀ ਕੌਮ ਆ ਮੁਲਕ ਦੀ, ਜਿਨ੍ਹਾਂ ਦਾ ਰਾਜਾ ਹਿੰਦੂ ਆ, ਤੇ ਹਿੰਦੂ ਬਹੁ ਗਿਣਤੀ ਰਾਜ ਦੇ ਵਿੱਚ ਹਿੰਦੂਆਂ ਨੂੰ ਖਤਰਾ ਕਿਵੇਂ ਹੋ ਸਕਦਾ?
ਹੂੰ
ਜਦੋਂ ਸਿੱਖ ਘੱਟ
ਕਹਿੰਦੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਨਹੀਂ ਹੈਗਾ।
ਜਦੋਂ ਸਿੱਖ ਘੱਟ ਗਿਣਤੀ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਿੱਖ ਘੱਟ ਗਿਣਤੀ ਸੀ ਪਰ ਰਾਜ ਘੱਟ ਗਿਣਤੀਆਂ ਕੋਲੇ ਸੀ।
ਹੂੰ ਹੂੰ ਹੂੰ।
ਉਦੋਂ ਨਹੀਂ ਹਿੰਦੂਆਂ ਨੂੰ ਖਤਰਾ ਹੋਇਆ ਕੋਈ, ਉਦੋਂ ਨਹੀਂ ਮੁਸਲਮਾਨਾਂ ਨੂੰ ਖਤਰਾ ਹੋਇਆ ਕੋਈ।
ਹੂੰ।
ਦੋਨੋਂ ਕੌਮਾਂ ਦੇ ਕਿੰਨੇ ਨੁਮਾਇੰਦੇ ਵਜ਼ੀਰ ਸੀ। ਮਿਸਰ ਦੀਵਾਨ ਚੰਦ ਉਹ ਵੀ ਬ੍ਰਾਹਮਣ ਸੀ, ਉਹ ਵਜ਼ੀਰ ਸੀ।
ਹੂੰ।
ਫਕੀਰ ਅਜੀਜ਼ੁਦੀਨ ਉਹਦੇ ਭਤੀਜੇ ਨਾਲ ਵਜ਼ੀਰ ਸੀ, ਵਜ਼ਾਰਤ ਵਿੱਚ ਸੀ ਮਹਾਰਾਜਾ ਰਣਜੀਤ ਸਿੰਘ ਨਾਲ।
ਹੂੰ।
ਤੇ ਹੁਣ ਅੱਜ ਕਿਵੇਂ ਖਤਰਾ ਹੋ ਗਿਆ? ਖਤਰਾ ਦੱਸ ਕੇ ਵੋਟਾਂ ਬਟੋਰਨੀਆਂ ਚਾਹੁੰਦੇ ਹੋ, ਸਾਡੇ 'ਚ ਫਰਕ ਪਾਉਣਾ ਚਾਹੁੰਦੇ ਹੋ ਹਿੰਦੂ ਸਿੱਖਾਂ ਦੇ ਵਿੱਚ, ਜਿਹੜਾ ਹੈ ਨਹੀਂ ਪੰਜਾਬ ਦੀ ਧਰਤੀ ਤੇ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ। ਹੂੰ। ਹੂੰ।
ਇੱਕ ਡਰਾਉਣ ਦੀ ਕੋਸ਼ਿਸ਼ ਆ। ਇਹ ਗੱਲ ਹਿੰਦੂ ਭਰਾਵਾਂ ਨੂੰ ਸਮਝਣੀ ਚਾਹੀਦੀ ਆ ਕਿ ਜਿਹੜੇ ਲੋਕ ਤੁਹਾਡੀਆਂ ਵੋਟਾਂ ਖੁੰਡਣ ਨੂੰ ਫਿਰਦੇ ਆ, ਲੁੱਟਣ ਨੂੰ ਫਿਰਦੇ ਆ ਤੁਹਾਡੀਆਂ ਵੋਟਾਂ, ਇਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਕਿ ਜਦੋਂ ਤੁਸੀਂ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਤਿੰਨ ਤਿੰਨ ਵਾਰੀ ਗਏ ਹੋ ਦੋਨੇ ਲੀਡਰ, ਭਾਜਪਾ ਵਾਲਾ ਵੀ ਤੇ ਕਾਂਗਰਸ ਵਾਲਾ ਵੀ, ਇਹ ਐਂ ਦੱਸਣ ਵੀ ਅੱਜ ਹਿੰਦੂਆਂ ਦੇ ਚਹੇਤੇ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਨਾਕਾਮ ਕੋਸ਼ਿਸ਼ ਕਰ ਰਹੇ ਆ।
ਬਿਲਕੁਲ
ਇਹ ਦੱਸਣ ਵੀ ਤਿੰਨ ਤਿੰਨ ਵਾਰੀ ਚੁਣ ਕੇ ਗਏ ਆ, ਏਜੰਸੀਆਂ ਦੁਆਰਾ ਕਤਲ ਕੀਤੇ ਗਏ ਉੱਨੀ ਸੌ ਚੁਰਾਸੀ ਵੇਲੇ ਉਹ ਦੌਰ 'ਚ, ਉੱਨੀ ਸੌ ਚੁਰਾਸੀ ਤੋਂ ਜਿਹੜਾ ਬਾਨਵੇਂ ਵਾਲਾ ਦੌਰ ਸੀ, ਉਹਦੇ 'ਚ ਏਜੰਸੀਆਂ ਦੁਆਰਾ ਸੈਂਕੜੇ ਹਿੰਦੂ ਕਤਲ ਕੀਤੇ ਗਏ।
ਹੂੰ।
ਉਹਨਾਂ ਦੀ ਗੱਲ ਕੀਤੀ ਇਹਨਾਂ ਨੇ ਕਦੇ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਜਾ ਕੇ? ਫਿਰ ਕਿਹੜੇ ਮੂੰਹ ਨਾਲ ਉਹਨਾਂ ਦੀਆਂ ਵੋਟਾਂ ਮੰਗਦੇ ਆ ਬਈ?
ਹੂੰ।
ਇਹ ਗੱਲ ਇਹਨਾਂ ਨੂੰ ਹਿੰਦੂ ਭਰਾਵਾਂ ਨੂੰ ਪੁੱਛਣੀ ਚਾਹੀਦੀ ਹੈ ਵੀ ਹਾਂ ਦੱਸੋ ਤੁਸੀਂ ਸਾਡਾ ਕੋਈ ਮੁੱਦਾ ਹੱਲ ਕਰਨ ਦੀ ਗੱਲ ਕੀਤੀ ਹੈ? ਸਿੱਖਾਂ ਦੇ ਘਰੇ ਜੰਮੇ ਆ, ਸਿੱਖਾਂ ਦੀ ਤਾਂ ਇਹਨਾਂ ਨੇ ਉੱਨੀ ਸੌ ਚੁਰਾਸੀ ਦੀ ਗੱਲ ਕਰਨੀ ਹੀ ਕੀ ਸੀ?
ਹੂੰ।
ਹੁਣ ਜਿਨ੍ਹਾਂ ਦੀਆਂ ਵੋਟਾਂ ਭਾਲਦੇ ਆ ਉਹਨਾਂ ਦੀ ਗੱਲ ਕਦੇ ਕੀਤੀ ਹੈ? ਕੋਈ ਹਿੰਦੂ ਨਹੀਂ ਖਤਰੇ 'ਚ, ਕੋਈ ਧਰਮ ਖਤਰੇ 'ਚ ਨਹੀਂ ਹੈਗਾ, ਸਿਰਫ ਰਾਜਨੀਤੀਆਂ ਲੋਕ, ਰਾਜਨੀਤਿਕ ਲੋਕਾਂ ਦੀਆਂ ਕੁਰਸੀਆਂ ਖਤਰੇ 'ਚ ਆ।
ਹੂੰ। ਹੂੰ।
ਉਸ ਕੁਰਸੀ ਨੂੰ ਬਚਾਉਣ ਦੀ ਖਾਤਰ ਸਿਆਸੀ ਲੋਕ ਇਹ ਡਰਾਮਾ ਖੇਡਦੇ ਹੁੰਦੇ ਆ। ਉਹ ਡਰਾਮਾ ਕਾਮਯਾਬ ਨਹੀਂ ਹੋਣਾ, ਉਹ ਪੰਜਾਬ 'ਚ ਜਮੇ ਨਹੀਂ ਹੋਣਾ, ਕਿਉਂਕਿ ਪੰਜਾਬ ਗੁਰੂਆਂ ਦੀ ਧਰਤੀ ਆ।
ਬਿਲਕੁਲ।
ਸਾਨੂੰ ਜਿਹੜਾ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ ਹੋਇਆ, ਇੱਕ ਪਿਤਾ ਇੱਕ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹੈ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ।
ਹੂੰ।
ਕੌਣ ਚੰਗਾ ਕੌਣ ਮਾੜਾ, ਕਿਹਨੂੰ ਕਹਿ ਸਕਦੇ ਅਸੀਂ ਮਾੜਾ ਹੈ, ਕੌਣ ਕਿਹਨੂੰ ਕਹਿ ਸਕਦੇ ਅਸੀਂ ਚੰਗਾ ਹੈ? ਜਦੋਂ ਇੱਕ ਨੂਰ ਦੇ ਵਿੱਚੋਂ ਉਪਜੇ ਹੋਏ ਆ ਤੇ ਫਿਰ ਖਤਰਾ ਕਿਸੇ ਨੂੰ ਕਿਵੇਂ ਹੋ ਗਿਆ?
ਹੂੰ।
ਉਹ ਵੀ ਇੱਥੇ। ਹੁਣ ਤੁਸੀਂ ਸਿੱਖਾਂ ਦੀ ਗੱਲ ਕਰੋ, ਖਤਰਾ ਕਿਤੋਂ ਦੱਸੋ, ਖਤਰਾ ਕਿਤੋਂ?
ਹੂੰ।
ਸਾਨੂੰ ਜਿਹੜਾ ਸਿਧਾਂਤ ਦਿੱਤਾ ਗੁਰੂ ਸਾਹਿਬ ਨੇ, ਭਗਤ ਰਾਮਾਨੰਦ, ਭਗਤ ਜੈਦੇਵ, ਭਗਤ ਸੂਰਦਾਸ ਬ੍ਰਾਹਮਣ ਸੀ ਨਾ, ਤਿੰਨਾਂ ਦੀ ਗੁਰਬਾਣੀ ਦਾ ਸੰਪਾਦਨ ਹੈ ਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਚ।
ਹੂੰ। ਹੂੰ।
ਬਾਬਾ ਫਰੀਦ ਜੀ ਮੁਸਲਮਾਨ ਫਕੀਰ ਸੀਗੇ, ਭਗਤ ਕਬੀਰ ਜੀ ਜਾਤ ਦੇ ਜੁਲਾਹੇ, ਰਵਿਦਾਸ ਮਹਾਰਾਜ ਕਿੱਡਾ ਉੱਚਾ ਵਿਚਾਰ ਉਹਨਾਂ ਦਾ, ਅੱਜ ਜਿਉਂ ਤਿਉਂ ਜਿਉਂਦਾ ਉਵੇਂ ਵਿਚਾਰ, ਜਿਉਂ ਦੀ ਤਿਉਂ ਜਿਉਂਦਾ, ਬੁਲੰਦੀਆਂ ਤੇ ਆ। ਜਾਤ ਦੇ ਚਮਾਰ ਸੀ ਭਗਤ ਸੈਣ ਜੀ, ਜਾਤ ਦੇ ਨਾਈ ਸੀ ਭਗਤ ਨਾਮਦੇਵ ਜੀ, ਜਾਤ ਦੇ ਛੀਂਬੇ। ਹਾਲਾਂਕਿ ਇਹ ਸਾਰੇ ਲੋਕ ਰੱਬ ਲੋਕ ਹੋਏ, ਇਹਨਾਂ ਦੀ ਕੋਈ ਜਾਤ ਨਹੀਂ, ਪਰ ਅਸੀਂ ਇਹਨਾਂ ਨੂੰ ਨਤਮਸਤਕ ਤਾਂ ਹੁੰਨੇ ਆ ਨਾ ਰੋਜ਼। ਇੱਕ ਸਿੱਖ ਸੱਚਾ, ਇੱਕ ਸੱਚਾ ਹਿੰਦੂ, ਬਹੁਤ ਹਿੰਦੂ ਭਰਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਦੇ ਮੂਹਰੇ ਨਤਮਸਤਕ ਹੁੰਦੇ ਆ, ਬਾਣੀ ਪੜ੍ਹਦੇ ਆ, ਸਾਡੇ 'ਚ ਫਰਕ ਹੀ ਨਹੀਂ। ਔਰ ਕਿਸੇ ਵੇਲੇ ਇਹ ਵੀ ਸੀ ਜਦੋਂ ਪੰਡਿਤ ਕਿਰਪਾ ਰਾਮ ਜੀ ਨੌਵੇਂ ਪਾਤਸ਼ਾਹ ਕੋਲ ਚੱਲ ਕੇ ਆਏ ਸੀਗੇ, ਜਦੋਂ ਕਹਿੰਦੇ ਸਾਡੇ ਜਨੇਊ ਨੂੰ ਖਤਰਾ ਹੈ ਤੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ, ਤੇ ਉਸ ਤੋਂ ਬਾਅਦ ਇੱਕ ਪਿਰਤ ਸੀ ਕਿ ਹਰੇਕ ਹਿੰਦੂ ਪਰਿਵਾਰ ਆਪਦੇ ਪਹਿਲੇ ਬੱਚੇ ਨੂੰ ਸਿੱਖ ਬਣਾਉਂਦਾ ਸੀ।
ਉਹ ਰਸਮਾਂ ਰੀਤਾਂ ਕਿਹਨੇ ਖਤਮ ਕਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਆ? ਉਹ ਉਹਦੇ ਵੱਲੋਂ ਸਾਡੇ 'ਚ ਪਾੜਾ ਪਾਉਣ ਦੀ ਕੌਣ ਕੋਸ਼ਿਸ਼ ਕਰ ਰਿਹਾ? ਆਹੀ ਲੀਡਰ, ਆਹੀ ਸਿਆਸਤਦਾਨ। ਤੇ ਸਾਨੂੰ ਜਿਹੜਾ ਬੰਦਾ ਪੰਜਾਬ ਦਾ ਵਸਿੰਦਾ, ਜਿਹੜਾ ਸਿੱਖ ਆ, ਜਿਹੜਾ ਗੁਰੂ ਸਾਹਿਬ ਦਾ ਸੱਚਾ ਸਿੱਖ, ਉਹਦੇ ਮਨ 'ਚ ਇੰਨਾ ਵੀ ਇਹ ਗੱਲ ਦਾ ਹੈ ਨੀ ਗਾ, ਨਫ਼ਰਤ ਨਹੀਂ ਹੈਗੀ ਕਿ ਕੌਣ ਹਿੰਦੂ ਕੌਣ ਸਿੱਖ ਆ। ਤੇ ਸਾਨੂੰ ਇਹ ਰਾਜਨੀਤਿਕ ਲੋਕ ਦਰਸਾਉਣ ਦੀ ਕੋਸ਼ਿਸ਼ ਕਰ
ਵੰਡਣ ਦੀ ਕੋਸ਼ਿਸ਼ ਹੈ। ਬਈ ਹੁਣ ਪ੍ਰਚਾਰ ਕਰ ਰਹੇ ਹੋ, ਜਾ ਰਹੇ ਹੋ ਸਾਰੇ ਥਾਵਾਂ ਤੇ, ਮਨ ਦੇ ਵਿੱਚ ਡਰ, ਵਹਿਮ ਜਾਂ ਕੁਛ ਅਜਿਹੀ ਚੀਜ਼ ਹੈਗੀ ਹੈ? ਕਿਉਂਕਿ ਕਹਿੰਦੇ ਜਦੋਂ ਕੋਈ ਪੰਥ ਪੰਜਾਬ ਦੀ ਗੱਲ ਕਰਦਾ ਨਾ, ਉਹ ਤਾਂ ਟਾਰਗੇਟ ਤੇ ਹੁੰਦਾ, ਉਹ ਨਿਸ਼ਾਨੇ ਤੇ ਹੁੰਦਾ, ਕਿਸੇ ਤੇ ਵੀ ਹੋਵੇ। ਤੇ ਹੈ ਕੋਈ ਮਨ ਦੇ ਵਿੱਚ ਡਰ ਕੋਈ ਜਾਂਦੇ ਹੋ ਜਿੱਤੇ?
ਡਰ ਕਿਸੇ ਦਾ ਨਹੀਂ।
ਹੂੰ।
ਪਰਮਾਤਮਾ ਦਾ ਇਕੱਲਾ ਭੈ ਆ। ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆ।
ਹੂੰ।
ਅਸੀਂ ਉਹਦੇ ਭੈ 'ਚ ਰਹਿਣ ਵਾਲੇ ਆ। ਪਰਮਾਤਮਾ ਤੋਂ ਵੀ ਡਰਨਾ ਨਹੀਂ ਚਾਹੀਦਾ, ਉਹਦਾ ਭੈ ਰੱਖਣਾ ਚਾਹੀਦਾ ਇਕੱਲਾ, ਕਿਉਂਕਿ ਪਰਮਾਤਮਾ ਨੂੰ ਪਿਆਰ ਕਰਨਾ ਚਾਹੀਦਾ। ਡਰਨ ਵਾਲੀ ਚੀਜ਼ ਨਹੀਂ ਪਰਮਾਤਮਾ, ਪਿਆਰ ਵਾਲੀ ਮੁਹੱਬਤ ਵਾਲੀ ਚੀਜ਼ ਆ। ਉਹਨੂੰ ਮੁਹੱਬਤ ਕਰੋ, ਪਿਆਰ ਕਰੋ। ਔਰ ਡਰੇ ਤਾਂ ਇਹ ਜਿਹੜੇ ਭੈ ਦੀਆਂ ਗੱਲਾਂ, ਤੁਸੀਂ ਡਰ ਦੀ ਗੱਲ ਕਰਦੇ ਹੋ, ਡਰਾਉਂਦੇ ਤਾਂ ਬੜੇ ਚਿਰ ਦੇ ਲੋਕ ਆਏ ਆ। ਉਹ ਡਰਾਉਣ ਵਾਲੇ ਲੱਭੇ ਹੀ ਨਹੀਂ ਕਿੱਥੇ ਆ, ਬੜੇ ਆਏ ਤੇ ਬੜੇ ਗਏ ਆ। ਤੇ ਇਹ ਜੰਗਾਂ ਜੁੱਧਾਂ ਚੋਂ ਨਿਕਲ ਕੇ ਆਏ ਹੋਏ ਆ ਖਾਲਸੇ। ਕਿਸੇ ਵੇਲੇ ਬਾਬਿਆਂ ਦੇ ਚਰਨਾਂ ਦੀ ਧੂੜ ਹੋਵਾਂਗੇ। ਜਦੋਂ ਬਾਬਿਆਂ ਨੇ ਕਿਹਾ ਸੀਗਾ ਵੀ ਆਓ ਜਿਹਨੇ ਨੱਚਣਾ ਖੰਡੇ ਧਾਰ ਤੇ, ਲਾਈਨ ਖਿੱਚੀ ਸੀ, ਉਹ ਬਾਬਿਆਂ ਦੇ ਚਰਨਾਂ 'ਚ ਹੀ ਹੋਵਾਂਗੇ ਉਦੋਂ ਵੀ। ਤੇ ਉਹ ਬਾਬਿਆਂ ਦੇ ਪੁੱਤਰ ਆ, ਡਰਨ ਵਾਲਾ ਤਾਂ ਕੋਈ ਵਰਕਾ ਹੀ ਪਾੜਿਆ ਜਾਵੇ। ਉਹ ਤਾਂ ਜੀਵਨ ਇੱਕ ਵਾਰ ਮਿਲਿਆ ਏ, ਇਹਨੂੰ ਡਰ ਕੇ ਜਿਉਣਾ ਹੁੰਦਾ। ਕੁਰਸੀ ਦੀ ਭੁੱਖ ਹੁੰਦੀ ਤਾਂ Kamaljit Singh Brar ਵੀ ਧੌਣ ਸਿੱਟ ਕੇ ਮਗਰ ਤੁਰਿਆ ਫਿਰਦੇ ਇਹਨਾਂ ਦੇ। ਆਪਦੇ ਵਿਚਾਰ ਨੂੰ ਮਾਰ ਲੈਂਦਾ, ਆਪਦੇ ਵਿਚਾਰ ਨੂੰ ਕੈਦ ਕਰ ਲੈਂਦਾ, ਪਰ ਉਹ ਵਿਚਾਰ ਅਪਣਾਇਆ ਹੋਇਆ ਸੀ ਬਾਬਿਆਂ ਵਾਲਾ, ਉਹ ਵਿਚਾਰ ਨਾ ਮਰਦਾ ਨਾ ਡਰਦਾ। ਇਸ ਲਈ ਆਪਾਂ ਨੂੰ ਚੌਧਰ ਦੀ ਭੁੱਖ ਨਹੀਂ।
ਬਿਲਕੁਲ।
ਇਹ ਤਾਂ ਵਜੂਦ ਦੀ ਗੱਲ ਹੈ ਕਿ ਅਸੀਂ ਬਾਬਿਆਂ ਦੇ ਪੁੱਤ ਆ, ਸਾਡਾ ਵਜੂਦ ਆ।
ਹੂੰ।
ਅਸੀਂ ਤਾਂ ਪੁੱਤ ਚੀਕਾਂ ਹੀ ਪਾਉਣੀਆਂ ਤੁਹਾਡੀਆਂ, ਜਿਹੜੇ ਤੁਸੀਂ ਵਜ਼ੀਰ ਖਾਨ ਦੇ ਪੁੱਤਰ ਹੋ ਨਾ, ਅਸੀਂ ਤੁਹਾਡੇ, ਸਾਡਾ ਤਾਂ ਲੋਹਾ ਖੜਕਦਾ ਹੀ ਆਇਆ ਏ।
ਹੂੰ।
ਸਦੀਆਂ ਤੋਂ ਖੜਕਦਾ ਆਇਆ ਸਾਡਾ ਸਰਦਾਰਾਂ ਦਾ, ਵਜ਼ੀਰ ਖਾਨ ਦੇ ਲਾਲਿਆਂ ਨਾਲ, ਅਬਦਾਲੀ ਦੇ ਪੁੱਤਰਾਂ ਨਾਲ, ਫਰੰਗੀਆਂ ਦੇ ਪੁੱਤਰਾਂ ਨਾਲ ਲੋਹਾ ਅਸੀਂ ਉਹ ਖੜਕਾਉਂਦੇ ਹੀ ਆਏ ਆ ਤੇ ਖੜਕਦਾ ਹੀ ਰਹਿਣਾ ਸਾਡਾ।
ਹੂੰ।
ਸਾਡੀ ਵਿਚਾਰ ਦੀ ਲੜਾਈ ਆ। ਜਿਹੜੇ ਨਫ਼ਰਤ ਵੰਡਣ ਵਾਲੇ ਲੋਕ ਆ ਨਾ, ਸਾਡੀ ਇਸ ਗੁਰੂਆਂ ਦੀ ਧਰਤੀ ਤੇ, ਜਿਹੜਾ ਘੁੱਗ ਵਸਦਾ ਪੰਜਾਬ ਸੀ, ਜਿਹੜਾ ਕਦੇ ਸੋਨੇ ਦੀ ਚਿੜੀ ਸੀ, ਜਿਨ੍ਹਾਂ ਨੇ ਪਿੱਤਲ ਦਾ ਬਣਾਤਾ ਨਾ ਉਹ, ਸਾਡਾ ਉਹਨਾਂ ਨਾਲ ਰੌਲਾ ਹੈ।
ਓਹੇ। ਬੀਤੇ ਦਿਨਾਂ ਦੇ ਵਿੱਚ ਸਟੇਜ ਦੇਖੀ ਤੁਸੀਂ ਇੱਕ ਲੁਧਿਆਣੇ ਦੇ ਵਿੱਚ ਲੱਗੀ ਸੀਗੀ, ਕਨ੍ਹਈਆ ਮਿੱਤਲ ਜੀ ਗੁਣਗੁਣਾ ਰਹੇ ਸੀਗੇ, ਰਾਜਾ ਵੜਿੰਗ ਤੇ ਰਵਨੀਤ ਬਿੱਟੂ ਉੱਥੇ ਨਜ਼ਰ ਆਏ, ਤੇ ਸਮਝਿਆ ਕੀ ਕਹਿ ਰਹੇ ਸੀਗੇ ਉਹ?
ਤੁਸੀਂ ਗੱਲ ਸਮਝੋ, ਪਹਿਲੀ ਗੱਲ ਤਾਂ ਕਾਂਗਰਸ ਦੇ ਪ੍ਰਧਾਨ ਦੀ ਮੂਰਖਤਾ ਦੇਖੋ। ਉਹਦੇ ਸਾਹਮਣੇ ਬੰਦਾ ਖੜ ਕੇ ਗੱਲ ਕਹਿ ਰਿਹਾ ਕਿ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਮਤਲਬ ਰਾਮ ਜੀ ਦੀ ਮਤਲਬ ਕਹਿ ਦਈਏ ਵੀ ਅਹਿਮੀਅਤ ਨੂੰ ਛੋਟਾ ਕਰ ਰਿਹਾ, ਵੀ ਇੱਕ ਬੰਦੇ ਤੋਂ ਵੀ ਛੋਟਾ ਕਰ ਰਿਹਾ ਰਾਮ ਨੂੰ।
ਹੂੰ।
ਤੇ ਉਹਦੇ ਸਾਹਮਣੇ ਕਹਿ ਰਿਹਾ ਭਗਵਾਂ ਲਹਿਰਾਏਂਗੇ। ਨਹੀਂ ਵੀ ਭਾਈ ਤੂੰ ਉਦੋਂ ਉਹਦੀ ਬਾਂਹ ਫੜਦਾ ਵੀ ਇਹ ਸੂਰਮਿਆਂ ਦੀ ਧਰਤੀ ਹੈ, ਇੱਥੇ ਕੇਸਰੀ ਝੁੱਲੂ, ਇੱਥੇ ਭਗਵਾਂ ਨਹੀਂ ਝੁੱਲਣਾ।
ਹੂੰ।
ਫਿਰ ਤੁਸੀਂ ਇਹ ਦੇਖੋ ਵੀ ਜਿਹੜੇ ਲੋਕ ਉਹਦੇ ਤੇ ਭੰਗੜੇ ਪਾ ਰਹੇ, ਨੱਚ ਰਹੇ ਆ, ਜੈਕਾਰੇ ਲਾ ਰਹੇ ਆ, ਉਹ ਚੱਲ ਤੂੰ ਚੰਗਾ ਗਾਉਣਾ ਭਾਈ, ਤੇਰੀ ਜ਼ਿੰਮੇਵਾਰੀ ਰੱਬ ਦਾ ਨਾਂ ਲੈਣ ਦੀ ਆ, ਲੋਕਾਂ ਨੂੰ ਨਾਮ ਜਪਾਉਣ ਦੀ ਆ, ਤੇਰੀ ਜ਼ਿੰਮੇਵਾਰੀ ਵੋਟਾਂ ਮੰਗਣ ਦੀ ਨਹੀਂ। ਜੇ ਕੋਈ ਸਾਡਾ ਪ੍ਰਚਾਰ ਕੇ ਗੱਲ ਕਰੇ ਨਾ ਤੇ ਉਨੱਤੀ ਸੌ ਸਵਾਲ ਪੈਦਾ ਹੋਣੇ ਉਹਦੇ ਤੇ।
ਉਨੱਤੀ ਸੌ ਸਵਾਲ ਉੱਠਣਗੇ, ਖੜੇ ਹੋਣਗੇ। ਹੁਣ ਤੁਸੀਂ ਇਹ ਸਮਝੋ, ਉਹ ਕਹਿ ਰਿਹਾ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਰਾਮ ਨੂੰ ਬੰਦਾ ਲੈ ਕੇ ਆਏ ਹੈ? ਰਾਮ ਬੰਦੇ ਤੋਂ ਛੋਟਾ ਬਣਾਤਾ ਤੁਸੀਂ। ਉਹ ਗੱਲ ਨਹੀਂ, ਮਾਥੇ ਤਿਲਕ ਹੱਥ ਮਾਲਾ ਬੰਨ, ਲੋਗਨ ਰਾਮ ਖਿਲਾਉਣਾ ਜਾਣਾ। ਇਹਨਾਂ ਨੇ ਤਾਂ ਖਿਡੌਣਾ ਬਣਾ ਲਿਆ ਰਾਮ ਨੂੰ ਵੀ ਹਾਂ ਉੱਥੋਂ ਲੈ ਕੇ ਆਏ ਦੁਕਾਨ ਤੋਂ ਚੱਕ ਕੇ ਰਾਮ ਨੂੰ। ਉਹ ਭਾਈ ਇਹ ਗੱਲ ਨੂੰ ਸਮਝੋ, ਰਾਮ ਕੌਣ ਹੈ? ਰਾਮ ਪੂਰੀ ਦੁਨੀਆ 'ਚ ਜਿਹੜਾ ਸੰਸਾਰ ਦੇ ਵਿੱਚ ਕਰ ਕਣ ਕਣ ਦੇ ਵਿੱਚ ਜਰਰੇ ਜਰਰੇ 'ਚ ਰਮਿਆ ਹੋਇਆ। ਰਾਮ ਦਾ ਮਤਲਬ ਰਮਿਆ ਹੋਇਆ। ਤੇ ਤੁਸੀਂ ਰਾਮ ਨੂੰ ਬੰਦੇ ਤੋਂ ਵੀ ਛੋਟਾ ਬਣਾਤਾ ਵੀ ਰਾਮ ਤਾਂ ਬੰਦਾ ਲੈ ਕੇ ਆਇਆ ਹੈ। ਉਹ ਸਾਡੇ ਘਰ ਬਣਾਉਣ ਵਾਲਾ, ਸਾਡੀ ਜ਼ਿੰਦਗੀ ਬਣਾਉਣ ਵਾਲਾ, ਸਾਡਾ ਜੀਵਨ ਬਣਾਉਣ ਵਾਲਾ ਰਾਮ। ਤੇ ਅਸੀਂ ਕਹੀ ਜਾਂਦੇ ਹਾਂ ਰਾਮ ਨੂੰ ਤੁਸੀਂ ਸਟੇਜਾਂ ਤੋਂ ਗਾ ਰਹੇ ਹੋ ਬਾਹਾਂ ਚੱਕ ਚੱਕ ਕੇ, ਔਰ ਇਹ ਮੂਰਖ ਦੋਨੇ ਉੱਥੇ ਖੜੇ ਆ। ਚਲੋ ਤੁਸੀਂ ਵੋਟਾਂ ਲੈਣੀਆਂ ਠੀਕ ਹੈ, ਪਰ ਘੱਟੋ ਘੱਟ ਗਲਤ ਨੂੰ ਗਲਤ ਤਾਂ ਕਹਿਣ ਦਾ ਜਿਗਰਾ ਤਾਂ ਰੱਖੋ। ਇਹ ਇਹੋ ਜਿਹੇ ਲੋਕ ਵੋਟਾਂ ਦੇ ਹੱਕਦਾਰ ਨੇ? ਤਾਂ ਗੁਰਬਾਣੀ ਤਾਂ ਕਹਿੰਦੀ ਹੈ ਨਾ ਉਹ ਮਰੇ ਨਾ ਠਾਕੇ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ। ਹੁਣ ਜਿਹੜੇ ਆ ਉਹ ਤਾਂ ਕਹਿੰਦੇ ਵੀ ਨਾ ਉਹ ਮਰੇ ਨਾ ਠਾਕੇ ਜਾਹੇ, ਉਹਨਾਂ ਨੂੰ ਕੋਈ ਠੱਗ ਨਹੀਂ ਸਕਦਾ। ਜਿਵੇਂ ਆਪਾਂ ਰਵਿਦਾਸ ਮਹਾਰਾਜ ਦੀ ਗੱਲ ਕੀਤੀ, ਉਹ ਉਸ ਵੇਲੇ ਦੇ ਵਿੱਚ ਰਾਮ ਦਾ ਨਾਮ ਸੁਣਨ ਤੇ ਪਾਬੰਦੀ ਸੀ ਵੀ ਜਿਹੜੇ ਸ਼ੂਦਰ ਸੀ ਉਹ ਸੁਣ ਵੀ ਨਹੀਂ ਸਕਦੇ, ਲੈਣਾ ਤਾਂ ਬਹੁਤ ਵੱਡੀ ਗੱਲ ਹੋ ਗਈ, ਗੁਨਾਹ ਹੋ ਗਿਆ ਸੀ ਉਦੋਂ। ਪਰ ਰਾਮ ਰਾਮ ਕਹਿ ਕੇ ਰਵਿਦਾਸ ਮਹਾਰਾਜ ਤਾਂ ਆਪ ਰਾਮ ਬਣ ਗਏ, ਉਹ ਤਾਂ ਰਾਮ ਦਾ ਰੂਪ ਹੋ ਗਏ। ਤੇ ਉਹ ਜਿਹੜਾ ਵਿਚਾਰ ਹੈ ਬਾਬਿਆਂ ਦਾ ਉਹ ਅੱਜ ਤੱਕ ਜਿਉਂਦਾ ਹੈ। ਤੇ ਤੁਸੀਂ ਠੱਗ ਨੂੰ, ਇੱਕ ਨੂੰ, ਕਰਪਸ਼ਨ ਕਰਨ ਵਾਲੇ ਨੂੰ, ਕਾਰਪੋਰੇਟਾਂ ਦੇ ਚੇਲੇ ਨੂੰ, ਕਾਰਪੋਰੇਟਾਂ ਦੀ ਗੋਦੀ 'ਚ ਬਹਿ ਕੇ ਕਿਸਾਨਾਂ ਦੀਆਂ ਧੌਣਾਂ ਵੱਢਣ ਵਾਲੇ ਨੂੰ, ਸੰਘੀਆਂ ਨੱਪਣ ਵਾਲੇ ਨੂੰ, ਮਜ਼ਦੂਰਾਂ ਦਾ ਕਤਲ ਕਰਨ ਵਾਲੇ ਮੋਦੀ ਨੂੰ ਤੁਸੀਂ ਰਾਮ ਤੋਂ ਵੱਡਾ ਬਣਾਈ ਜਾਂਦੇ ਹੋ। ਉਹ ਕਹਿੰਦੇ ਨਾ ਉਹ ਮਰੇ ਨਾ ਠਾਕੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ। ਤੇ ਤੁਸੀਂ ਤੁਸੀਂ ਕੀ ਕਹਿ ਰਹੇ ਹੋ ਕਿ ਹਾਂ ਜੀ ਰਾਮ ਨੂੰ ਇਹ ਲੈ ਕੇ ਆਇਆ ਇੱਕ ਚੋਰ ਤੇ ਕਰਪਟ, ਇੱਕ ਠੱਗ, ਕਾਰਪੋਰੇਟਾਂ ਦਾ ਦਲਾਲ। ਦੱਸੋ, ਹੈਰਾਨੀ ਵਾਲੀ ਗੱਲ ਨਹੀਂ? ਹੁਣ ਤੁਸੀਂ ਜੇ ਇਹ ਗੱਲ ਕਿਸੇ ਹੋਰ ਨੇ ਕਹੀ ਹੁੰਦੀ, ਕਿਸੇ ਹੋਰ ਧਰਮ ਦੇ ਬੰਦੇ ਨੇ, ਤਾਂ ਇਹਨਾਂ ਨੇ ਉਹਦੀ ਕਿਰਪਾਨਾਂ ਖਿੱਚ ਲੈਣੀਆਂ ਸੀ ਕਿ ਹਾਂਜੀ ਰਾਮ ਜੀ ਤੇ ਸਵਾਲ ਚੱਕਦੇ ਆ, ਰਾਮ ਜੀ ਨੂੰ ਗਲਤ ਕਹਿੰਦੇ ਆ। ਹੁਣ ਉਹਦੇ ਤੇ ਕੌਣ ਕੌਣ ਸਵਾਲ ਚੱਕੂਗਾ? ਉਹਨੂੰ ਕੌਣ ਪੁੱਛੂਗਾ? ਕਨ੍ਹਈਏ ਮਿੱਤਲ ਨੂੰ ਤੇਰਾ ਪ੍ਰਚਾਰ ਕਰਨ ਦਾ ਕੰਮ ਕਰ, ਤੇਰਾ ਰੱਬ ਦਾ ਨਾਂ ਜਪਾਉਣ ਦਾ ਸਮਾਂ ਹੈ, ਜਪਾ, ਬੰਦਗੀ ਕਰਾ, ਲੋਕਾਂ ਨੂੰ ਭਜਨ ਸੁਣਾ। ਪਰ ਇਹ ਕੀ ਮਤਲਬ ਹੋਇਆ ਵੀ ਤੂੰ ਰਾਮ ਦੀ ਬਦਨਾਮੀ ਕਰ ਰਿਹਾ, ਰਾਮ ਤੂੰ ਰਾਮ ਨੂੰ ਛੋਟਾ ਦਿਖਾ ਰਿਹਾ? ਆਪਣੇ ਜਾਣੇ ਤਾਂ ਉਹ ਮੋਦੀ ਦੀ ਚਾਪਲੂਸੀ ਕਰ ਰਿਹਾ, ਟਿਕਟ ਉਹ ਵੀ ਮੰਗਦਾ ਸੀ। ਟਿਕਟਾਂ ਦੀ ਦੌੜ ਹੈ ਨਾ ਫਿਰ।
ਬਿਲਕੁਲ ਬਿਲਕੁਲ।
ਤੁਹਾਡਾ ਸੋਚ ਵਿਚਾਰ ਤਾਂ ਕੁਝ ਵੀ ਹੈ ਨਹੀਂ ਨਾ। ਮਤਲਬ ਟਿਕਟਾਂ ਤਾਂ ਪੰਜ ਪੰਜ ਵਾਰੀ ਮੁੱਖ ਮੰਤਰੀ ਵੀ ਰਹਿ ਕੇ ਚਲੇ ਗਏ ਲੋਕ, ਉਹਨਾਂ ਦਾ ਵਜੂਦ ਕੀ ਆ ਅੱਜ ਲੋਕਾਂ 'ਚ ਉਹਨਾਂ ਦੀ ਗੱਲ ਹੈ ਕਿਤੇ? ਕੋਈ ਪੁੱਛਦਾ? ਕਿਉਂਕਿ ਆਪਦਿਆਂ ਦਾ ਹੀ ਕਤਲ ਕੀਤਾ, ਗੁਰੂ ਸਾਹਿਬ ਦੀ ਬੇਅਦਬੀ ਹੋਈ, ਕੋਈ ਇਨਸਾਫ ਨਹੀਂ ਦਿੱਤਾ।
ਹੂੰ ਬਰਾੜ ਸਾਹਿਬ, ਹੁਣ ਅੱਗੇ ਰੋਡ ਮੈਪ ਕੀ ਹੈ? ਬੜੇ ਕੰਮ ਦੇਖਣੇ ਪੈਂਦੇ ਆ, ਬੜੀਆਂ ਚੀਜ਼ਾਂ ਦੇਖ ਕੇ ਚੱਲਣਾ ਪੈਂਦਾ। ਹੁਣ ਜਿਵੇਂ ਤੁਸੀਂ ਫਾਈਨੈਂਸ਼ੀਅਲੀ ਵੀ ਕਹਿ ਰਹੇ ਹੋ, ਰੋਡ ਮੈਪ ਕੀ ਹੈ ਤੇ ਕੀ ਕੁਝ ਪਹਿਲਾਂ ਇੱਥੋਂ ਦਾ ਕਰਨਾ ਲੁਧਿਆਣੇ ਦਾ, ਜੇ ਤੁਸੀਂ ਮੈਂਬਰ ਆਫ ਪਾਰਲੀਮੈਂਟ ਲਈ ਚੁਣੇ ਜਾਂਦੇ ਹੋ?
ਵੈਸੇ ਜਸਵੀਰ, ਪੰਜਾਬ ਦੇ ਮੁੱਦੇ ਤਾਂ ਜਿਉਂ ਦੇ ਤਿਉਂ ਖੜੇ ਆ ਵੀਰੇ।
ਹੂੰ ਤੁਸੀਂ ਹੱਲ ਕਰ ਸਕੋਗੇ ਬਣ ਕੇ?
ਨਵਿਆਂ ਦੀ ਹਾਂ, ਮੈਂ ਦੱਸਦਾ, ਨਵਿਆਂ ਦੀ ਗੱਲ ਤਾਂ ਆਪਾਂ ਬਹੁਤ ਦੂਰ ਚਲੀ ਜਾਊਗੀ।
ਹੂੰ
ਤੁਸੀਂ ਇਹ ਦੇਖੋ, ਗੁਰੂ ਸਾਹਿਬ ਦੀ ਬੇਅਦਬੀ ਨੂੰ ਨੌਂ ਸਾਲ ਹੋ ਗਏ।
ਹੂੰ
ਇਨਸਾਫ ਮਿਲਣਾ ਦੂਰ ਦੀ ਗੱਲ ਆ। ਜਿਹੜੇ ਦੋ ਬੰਦੇ ਚੋਣ ਲੜ ਰਹੇ ਆ, ਦੋ ਵੱਡੀਆਂ ਸਿਆਸੀ ਜਮਾਤਾਂ ਦੇ ਕੈਂਡੀਡੇਟ, ਇਹਨਾਂ ਨੂੰ ਪੁੱਛਿਆ ਜਾਵੇ ਤਿੰਨ ਤਿੰਨ ਵਾਰ ਗਏ ਹੋ ਤੁਸੀਂ ਚੁਣ ਕੇ, ਕਦੇ ਗੱਲ ਕੀਤੀ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ?
ਬਿਲਕੁਲ।
ਆ ਹੁਣ ਪਿੱਛੇ ਜੇ ਕੁੰਵਰ ਵਿਜੇ ਪ੍ਰਤਾਪ ਨੇ ਆਖਰੀ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਸੀ, ਤੀਹ ਮਿੰਟ ਮੰਗੇ ਸੀ ਕਿ ਮੈਂ ਜਾਂਚ ਕੀਤੀ ਹੋਈ ਹੈ ਸਪੀਕਰ ਸਾਹਿਬ, ਮੈਨੂੰ ਤੀਹ ਮਿੰਟ ਚਾਹੀਦੇ ਗੁਰੂ ਸਾਹਿਬ ਦੀ ਬੇਅਦਬੀ ਤੇ ਚਰਚਾ ਕਰੀਏ। ਉਹ ਨੱਬੇ ਬੰਧੂਆ ਮਜ਼ਦੂਰ ਤਾਂ ਨਹੀਂ ਬੋਲੇ ਕੂਚੀ ਗੈਂਗ ਵਾਲੇ, ਤੇ ਇਹ ਵੀ ਨਹੀਂ ਬੋਲੇ ਕਾਂਗਰਸ ਵਾਲੇ, ਨਾ ਕਾਂਗਰਸ ਦਾ ਪ੍ਰਧਾਨ ਉੱਥੇ ਵਿੱਚ ਬੈਠਾ ਸੀ, ਇਹ ਵੀ ਨਹੀਂ ਬੋਲਿਆ। ਸਗੋਂ ਸਰਕਾਰ ਨੂੰ ਘੇਰਦੇ ਉੱਥੇ ਕਿ ਹਾਂਜੀ ਤੁਹਾਡਾ ਐਮਐਲਏ ਕਹਿ ਰਿਹਾ ਜਾਂਚ ਵੀ ਆਪਾਂ ਅੱਧਾ ਘੰਟਾ ਚਰਚਾ ਕਰੀਏ ਬੇਅਦਬੀ ਤੇ ਕਰੋ, ਨਾ ਇਹ ਬੋਲੇ ਨਾ ਅਕਾਲੀ ਦਲ ਵਾਲੇ ਬੋਲੇ। ਮੁੱਦਾ ਤਾਂ ਜਿਵੇਂ ਤੇ ਉਹ ਖੜਾ ਨੌਂ ਸਾਲ ਹੋ ਗਏ, ਤੇ ਫਿਰ ਨਸ਼ਾ ਵੱਧਦਾ ਜਾ ਰਿਹਾ, ਘਟਦਾ ਤਾਂ ਨਹੀਂ ਨਾ, ਬੰਦ ਤਾਂ ਕਾਹਦਾ ਹੋਣਾ, ਵੱਧਦਾ ਹੀ ਜਾ ਰਿਹਾ। ਕਿਸੇ ਐਮਐਲਏ ਜਾਂ ਐਮਪੀ ਦੇ ਵਿੱਚ ਹਿੰਮਤ ਹੈ ਕਿ ਅਫਸਰ ਦੇ ਗਲ ਦੇ ਵਿੱਚ ਹੱਥ ਪਾਵੇ, ਸੰਘੀ ਨੱਪੇ ਜਾ ਕੇ ਜਿਹਦੇ ਹਲਕੇ 'ਚ ਵਿਕਦਾ ਹੈ, ਕਿ ਜ਼ਿੰਮੇਵਾਰ ਤੂੰ ਆ ਬਈ।
ਉਹ ਤਾਂ ਮੀਤ ਹੇਅਰ ਉਹਨਾਂ ਨੇ ਕਹਿਤਾ, ਕਹਿੰਦੇ ਲੋਕਾਂ ਦੀ ਡਿਮਾਂਡ ਹੁੰਦੀ ਹੈ, ਕਹਿੰਦੇ ਕਹਿੰਦੇ ਲੋਕਾਂ ਦੀ ਡਿਮਾਂਡ ਨਾ ਹੋਵੇ ਤਾਂ ਨਸ਼ਾ ਨਹੀਂ ਆਏਗਾ। ਉਹ ਉਹਨਾਂ ਨੇ ਆਪ ਕਿਹਾ ਇੰਟਰਵਿਊ 'ਚ।
ਤੇ ਲੋਕ ਤਾਂ ਕਹਿੰਦੇ ਡੋਡੇ ਪੋਸਤ ਲਿਆਓ, ਅਫੀਮ ਲਿਆਓ, ਫਿਰ ਲੋਕਾਂ ਦੀ ਡਿਮਾਂਡ ਤਾਂ ਪੋਸਤ ਅਫੀਮ ਆ।
ਉਹ ਤਾਂ ਉਹਨਾਂ ਦੇ ਐਮਐਲਏ ਨੇ ਵੀ ਰੱਖਤੀ ਸੀਗੀ ਗੱਲ।
ਹਨੇ ਲਿਆਓ ਫਿਰ, ਲਿਆਉਣ ਨਾ ਉਹ ਜੇ ਜਿਹੜੀ ਚੀਜ਼ ਦੀ ਡਿਮਾਂਡ ਲੋਕ ਰੱਖਦੇ, ਫਿਰ ਲੋਕਾਂ ਦੀਆਂ ਡਿਮਾਂਡਾਂ ਤੁਸੀਂ ਪੂਰੀਆਂ ਕੀਤੀਆਂ ਹੁੰਦੀਆਂ ਤੇ ਅੱਜ ਲੋਕਾਂ ਦੇ ਪੈਰਾਂ 'ਚ ਨਾ ਬਹਿਣਾ ਪੈਂਦਾ ਵੋਟਾਂ ਖਾਤਰ ਸਿਆਸਤਦਾਨਾਂ ਨੂੰ, ਲੋਕਾਂ ਦੇ ਤਰਲੇ ਨਾ ਕਰਨੇ ਪੈਂਦੇ।
ਹੂੰ
ਕਰਨ ਨਾ ਲੋਕਾਂ ਨੂੰ ਬਚਾਉਣ ਦੀ ਗੱਲ ਸਰਕਾਰ ਆ। ਆ ਗੋਲੀਆਂ ਖੇਸਵਾ ਦੇਈ ਜਾਂਦੀ ਆ ਪੰਜਾਬ ਦੀ ਜਵਾਨੀ ਜਿਹੜੀ ਵਿਚਾਰੀ, ਜਿਹੜੇ ਵਿਚਾਰੇ ਰੋਗੀ ਹੋ ਗਏ ਆ ਹੁਣ। ਹਾਲਾਂਕਿ ਆਪਾਂ ਕਿਸੇ ਵੀ ਨਸ਼ੇ ਦੀ ਪ੍ਰੋੜਤਾ ਨਹੀਂ ਕਰਦੇ ਵੀ ਨਸ਼ਾ ਕਰੇ ਕੋਈ, ਪਰ ਜਿਹੜੇ ਰੋਗੀ ਬਣ ਚੁੱਕੇ ਆ ਵਿਚਾਰੇ ਮਾਨਸਿਕ ਤੌਰ ਤੇ, ਉਹ ਹਮਦਰਦੀ ਦੇ ਪਾਤਰ ਆ। ਉਹਨਾਂ ਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ, ਉਹਨਾਂ ਨੂੰ ਜੱਫੀ ਪਾਉਣੀ, ਗਲ ਨਾਲ ਲਾਉਣਾ ਚਾਹੀਦਾ ਕਿ ਕੋਈ ਨਹੀਂ ਭਰਾ, ਛੱਡ ਜਾਏਗਾ ਨਸ਼ਾ ਤੇਰਾ, ਛੁਡਾ ਦਿਆਂਗੇ। ਜੇ ਸਰਕਾਰ ਦੋ ਗੋਲੀਆਂ ਚਾਰ ਗੋਲੀਆਂ ਸਵੇਰੇ ਲਾਈਨਾਂ 'ਚ ਲੱਗੇ ਹਸਪਤਾਲਾਂ ਦੇ ਬਾਹਰ ਨੌਜਵਾਨਾਂ ਨੂੰ ਦੇ ਸਕਦੀ ਆ, ਤੇ ਸਰਕਾਰ ਡੋਡਿਆਂ ਦਾ ਚਮਚਾ ਕਿਉਂ ਨਹੀਂ ਦੇ ਸਕਦੀ ਬਈ?
ਬਿਲਕੁਲ।
ਫਿਰ ਉਹਦੇ ਨਾਲ ਮਰਦੇ ਤਾਂ ਨਹੀਂ ਨਾ, ਲੀਵਰ ਤਾਂ ਨਹੀਂ ਖਰਾਬ ਹੁੰਦੇ, ਦਿਮਾਗ ਤਾਂ ਨਹੀਂ ਖਰਾਬ ਹੁੰਦਾ ਉਹਨਾਂ ਦਾ, ਕਿਤੇ ਨਾ ਕਿਤੇ ਇਸ ਪਾਸੇ ਤਾਂ ਸੇਫ ਰਹਿਣਗੇ। ਫਿਰ ਸਰਕਾਰ ਦੇਵੇ ਜੇ ਲੋਕਾਂ ਦੀ ਡਿਮਾਂਡ ਆ। ਲੋਕਾਂ ਦੀ ਡਿਮਾਂਡ ਸਰਕਾਰ ਨੇ ਮੰਨੀ ਅਜੇ ਤੱਕ ਕੋਈ? ਆ ਉਹੀ ਸਰਕਾਰ ਆ ਜਿਹੜੀ ਕਹਿੰਦੀ ਲੋਕਾਂ ਦੀ ਡਿਮਾਂਡ ਹਜ਼ਾਰ ਹਜ਼ਾਰ ਕਹਿ ਕੇ ਆਏ ਸੀ ਸੱਤਾ 'ਚ, ਦਿੱਤਾ ਹਜ਼ਾਰ ਹਜ਼ਾਰ, ਤੁਸੀਂ ਹਜ਼ਾਰ ਹਜ਼ਾਰ ਦੇ ਨਹੀਂ ਸਕੇ, ਨੌਕਰੀਆਂ ਤੁਸੀਂ ਕਿੱਥੋਂ ਦੇਣੀਆਂ ਨੇ? ਹੁਣ ਬੇਰੁਜ਼ਗਾਰੀ ਦੀ ਗੱਲ ਆ, ਮੁੱਦੇ ਤਾਂ ਖੜੇ ਆ ਨਾ ਜਿਵੇਂ ਤੋਂ। ਬੇਰੁਜ਼ਗਾਰੀ ਦੀ ਗੱਲ ਸੀ, ਸਾਡਾ ਉਹ ਨੌਜਵਾਨ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸੀ ਗੱਲ ਪੰਥਕ ਜਜ਼ਬੇ ਨਾਲ ਲਵਰੇਜ, ਗਿਆਨਵਾਨ ਨੌਜਵਾਨ ਬਾਰਾਂ ਬਾਰਾਂ ਜਮਾਤਾਂ ਪੜ੍ਹ ਕੇ ਬਾਹਰਲੇ ਮੁਲਕਾਂ ਨੂੰ ਜਾਈ ਜਾਂਦੇ, ਦੂਜੇ ਮੁਲਕਾਂ ਦੀ ਤਰੱਕੀ 'ਚ ਯੋਗਦਾਨ ਪਾਈ ਜਾਂਦੇ ਆ।
ਜੀ, ਹੂੰ
ਜੇ ਉਹਨਾਂ ਕੋਲ ਰੁਜ਼ਗਾਰ ਹੋਵੇ ਚੰਗਾ, ਉਹਨਾਂ ਦੀ ਪੜ੍ਹਾਈ ਦੇ ਮੁਤਾਬਕ ਚੰਗੀਆਂ ਨੌਕਰੀਆਂ ਹੋਣ, ਚੰਗੇ ਕਾਰੋਬਾਰ ਕਰਨ, ਤਾਂ ਉਹ ਆਪਦੇ ਮੁਲਕ ਨੂੰ ਬਿਲਡ ਕਰਨ, ਸਾਡੇ ਸੂਬੇ ਨੂੰ, ਸਾਡੇ ਦੇਸ਼ ਪੰਜਾਬ ਨੂੰ ਸੋਹਣਾ ਬਣਾਉਣ, ਇੱਥੇ ਦਿਮਾਗ ਲਾਉਣ ਆਪਦਾ, ਉਹ ਰੌਸ਼ਨ ਦਿਮਾਗ, ਉਹ ਗਿਆਨਵਾਨ ਨੌਜਵਾਨ ਇੱਥੇ ਰਹਿਣ, ਇੱਥੋਂ ਕਿਉਂ ਜਾਣ ਉਹ?
ਹੂੰ ਹੂੰ ਹੂੰ
ਸੋ ਇਹ ਤਾਂ ਬਹੁਤ ਮੁੱਦੇ ਨੇ, ਬਹੁਤ ਕੁਝ ਕਰਨ ਵਾਲਾ ਏ।
ਬਿਲਕੁਲ।
ਇਹ ਸਭ ਕੁਝ ਕਰਾਂਗੇ। ਹੁਣ ਤੁਸੀਂ ਦੇਖੋ ਪਾਰਲੀਮੈਂਟ ਦੇ ਵਿੱਚ ਸਾਡੇ ਨਾਲ ਜੋ ਉੱਨੀ ਸੌ ਸੰਤਾਲੀ ਚ ਹੋਇਆ, ਜੋ ਵਾਅਦੇ ਸਾਡੇ ਨਾਲ ਕੀਤੇ ਗਏ ਪੰਜਾਬੀਆਂ ਨਾਲ, ਸਿੱਖਾਂ ਨਾਲ, ਪੰਜਾਬੀ ਸੂਬੇ ਦੇ ਲੋਕਾਂ ਨਾਲ, ਉਹ ਕਿਸੇ ਨੇ ਮੁੱਦਾ ਚੱਕਿਆ ਜਾ ਕੇ?
ਹੂੰ ਹੂੰ
ਕਿਸੇ ਨੇ ਗੱਲ ਕੀਤੀ ਕਿ ਆ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਵਾਹਰ ਲਾਲ ਨਹਿਰੂ ਨੇ ਆ ਗੱਲਾਂ ਕਹੀਆਂ ਸੀ, ਹੁਣ ਪ੍ਰਧਾਨ ਮੰਤਰੀ ਵਾਅਦੇ ਕਰੇ ਹੋਏ ਹੋਣ ਤੇ ਲਾਗੂ ਕਰਾਉਣ ਦੀ ਜ਼ਿੰਮੇਵਾਰੀ ਕਿਹਦੀ ਆ?
ਹੂੰ
ਜਿਹੜੇ ਪੰਜ ਸੌ ਤਰਤਾਲੀ ਉੱਥੇ ਬਹਿੰਦੇ ਆ।
ਹੂੰ
ਉੱਨੀ ਸੌ ਛਿਆਹਠ ਦੀ ਗੱਲ ਕਿਸੇ ਨੇ ਕੀਤੀ ਅਜੇ ਤੱਕ?
ਹੂੰ।
ਵੀ ਹਾਂ ਜੀ, ਸਾਡਾ ਪੰਜਾਬੀ ਸੂਬਾ ਐਡਾ ਵੱਡਾ ਖੁਸ਼ਹਾਲ ਸੀ ਤੇ ਸਾਡਾ ਕੱਟ ਕੇ ਨਿੱਕੀ ਸੂਬੀ ਬਣਾਤਾ।
ਸੂਬੀ ਬਣਾਤਾ।
ਕਿਸੇ ਨੇ ਉੱਨੀ ਸੌ ਚੁਰਾਸੀ ਦੀ ਗੱਲ ਕੀਤੀ?
ਹੂੰ।
ਸਿੱਖਾਂ ਦੇ ਘਰੇ ਜੰਮਿਆਂ ਨੇ ਵੀ ਚੁਣ ਚੁਣ ਭੇਜੇ ਸਿੱਖਾਂ ਨੇ ਪੰਜਾਬ ਚੋਂ ਵੀ, ਦਿੱਲੀ ਚੋਂ ਵੀ ਸਿੱਖ ਬਣਦੇ ਰਹੇ, ਕਿਸੇ ਨੇ ਗੱਲ ਕੀਤੀ?
ਹੂੰ। ਹੂੰ।
ਇਹ ਤਾਂ ਗੱਲਾਂ ਜਿਉਂ ਦੀ ਤਿਉਂ ਖੜੀਆਂ ਬਾਈ।
ਮੁੱਦੇ ਬਹੁਤ ਵੱਡੇ ਨੇ, ਗੰਭੀਰਤਾ ਚਾਹੀਦੀ ਹੈ।
ਬਹੁਤ। ਤੁਹਾਡੇ ਮਤਲਬ ਤੁਹਾਡੇ ਕੋਲੇ ਇੱਕ ਸੋਚ ਹੋਣੀ ਚਾਹੀਦੀ ਹੈ, ਸੰਕਲਪ ਹੋਣਾ ਚਾਹੀਦਾ, ਜਿਹੜਾ ਸਿਆਸਤਦਾਨਾਂ ਕੋਲੇ ਹੈ ਨਹੀਂ। ਸਿਰਫ ਤੇ ਸਿਰਫ ਇਹੀ ਸੋਚ ਆ ਕਿ ਅਸੀਂ ਘਰ ਭਰ ਲਈ। ਅੱਜ ਸਰਦਾਰ ਕਪੂਰ ਸਿੰਘ ਵਰਗਾ ਸਿਆਸਤਦਾਨ ਕਿਤੇ ਨਜ਼ਰ ਨਹੀਂ ਆਉਂਦਾ, ਜਿਹੜਾ ਉਹ ਯੋਧਾ ਕਹਿੰਦਾ ਸੀ, ਸਮਰਾਲਾ ਦੇ ਸਟੇਜ ਤੋਂ ਚੋਣ ਲੜ ਰਹੇ ਸੀ ਸਰਦਾਰ ਕਪੂਰ ਸਿੰਘ, ਉਹਨਾਂ ਨੇ ਸਪੈਸ਼ਲ ਇਹ ਗੱਲ ਸ਼ਰੇਆਮ ਜਨਤਾ ਕਹੀ ਸੀ ਕਿ ਜਿਹੜਾ ਬੰਦਾ ਤੰਬਾਕੂ ਦਾ ਸੇਵਨ ਕਰਦਾ ਮੈਨੂੰ ਵੋਟ ਨਾ ਪਾਓ।
ਹੂੰ। ਹੂੰ। ਹੂੰ।
ਦੱਸੋ ਅੱਜ ਅਕਾਲੀ ਦਲ ਚ ਇੱਕ ਵੀ ਬੰਦਾ ਹੈ ਇਹੋ ਜਿਹਾ?
ਹੂੰ।
ਆ ਤੁਸੀਂ ਕੂਚੀ ਵਾਲੇ ਮੰਤਰੀ ਦੀ ਗੱਲ ਕੀਤੀ ਆ ਵੀ ਜਿਹੜਾ ਕਹਿੰਦਾ ਵੀ ਲੋਕਾਂ ਦੀ ਡਿਮਾਂਡ ਆ ਨਸ਼ਾ, ਲੋਕ ਮੰਗਦੇ ਆ।
ਹੂੰ। ਹੂੰ। ਹੂੰ।
ਮਤਲਬ ਤੁਸੀਂ ਲੋਕਾਂ ਨੂੰ ਨਸ਼ੇ ਤੇ ਲਾ ਕੇ ਨਸ਼ਾ ਵਾਲੇ ਜੋਗਾ ਹੀ ਰੱਖ ਲਿਆ ਕਿ ਕੋਈ ਰੁਜ਼ਗਾਰ ਦੀ ਲੋੜ ਨਹੀਂ, ਨਸ਼ਾ ਦੇ ਦਿਓ, ਵੋਟਾਂ ਲੈ ਲਓ।
ਹੂੰ। ਹੂੰ।
ਫਿਰ ਲੋਕਾਂ ਨੂੰ ਸੋਚਣਾ ਚਾਹੀਦਾ ਨਾ, ਜਿਹੜੀ ਕਹਿੰਦੇ ਵੀ ਸ਼ਰਾਬ ਦੀ ਬੋਤਲ ਬਦਲੇ ਪਾਈ ਹੋਈ ਵੋਟ, ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਚੀਕਾਂ ਵਿੱਚੋਂ ਬਣ ਬਣ ਨਿਕਲੂਗੀ, ਤੁਹਾਡੀ ਪੀੜ੍ਹੀ ਦੇ ਆਉਣ ਵਾਲੀਆਂ ਨਸਲਾਂ ਦੀਆਂ ਚੰਗਿਆੜਾਂ ਚੋਂ ਨਿਕਲ ਸੁਣੂਗੀ।
ਬਿਲਕੁਲ। ਹੂੰ। ਹੂੰ। ਬਿਲਕੁਲ। ਬਹੁਤ ਸ਼ੁਕਰੀਆ ਬਾਈ, ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ। ਤੇ ਬਾਈ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਤਿਆਰੀ ਜਿਹੜੀ ਹੈ ਲੁਧਿਆਣੇ ਦੇ ਵਿੱਚ ਚੱਲ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਧੰਨਵਾਦ।